ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, welcome to my YouTube channel. ਅੱਜ ਅਸੀਂ ਬਣਾਵਾਂਗੇ ਪੰਜਾਬੀ ਛੋਲੇ ਕੁਲਚੇ ਤੇ ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੱਟੇ ਹੋਏ ਪਿਆਜ਼ ਰੱਖਾਂਗੇ, ਟਮਾਟਰ ਤੇ ਨਾਲ ਸਾਨੂੰ ਚਾਹੀਦੀਆਂ ਹਰੀਆਂ ਮਿਰਚਾਂ ਤੇ ਨਿੰਬੂ। ਨਿੰਬੂ ਦੀ ਜਗ੍ਹਾ ਤੁਸੀਂ ਇਮਲੀ ਦਾ ਪਾਣੀ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਉਬਲੇ ਹੋਏ ਚਿੱਟੇ ਛੋਲੇ ਤੇ ਨਾਲ ਆਲੂ ਰੱਖਾਂਗੇ। ਅਸੀਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਵਾਈਟ ਚਨੇ ਨੇ ਉਬਲੇ ਹੋਏ, ਉਹਨੂੰ ਮਿਕਸ ਕਰ ਲਵਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲੇ, ਜਿਵੇਂ ਕਿ ਨਮਕ ਪਾਵਾਂਗੇ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਚਾਹੋ ਤੇ ਪਨੀਰ ਵੀ ਮਿਕਸ ਕਰ ਸਕਦੇ ਹੋ। ਅਸੀਂ ਨਾਲ ਰੱਖੇ ਨੇ ਬਰਗਰ ਬਨ ਰੱਖੇ ਨੇ, ਗੋਲ ਵਾਲੇ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਹੌਟ ਡੌਗ ਜੋ ਮਿਲਦੇ ਨੇ ਉਹ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਮਿਕਸਚਰ ਦੇ ਵਿੱਚ ਅਸੀਂ ਪਾਵਾਂਗੇ ਜੀ ਨਿੰਬੂ, ਨਿੰਬੂ ਦਾ ਰਸ, ਜਾਂ ਤੁਸੀਂ ਇਮਲੀ ਦਾ ਘੋਲ ਵੀ ਤਿਆਰ ਕਰਕੇ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਹੁਣ ਤਵੇ ਨੂੰ ਥੋੜ੍ਹਾ ਜਿਹਾ ਪ੍ਰੀ ਹੀਟ ਕਰਾਂਗੇ ਤੇ ਉਸ ਤੋਂ ਬਾਅਦ ਵਿੱਚ ਘਿਓ ਪਾਵਾਂਗੇ ਜਾਂ ਫਿਰ ਅਸੀਂ ਬਟਰ ਪਾ ਸਕਦੇ ਹਾਂ। ਉਸ ਤੋਂ ਬਾਅਦ ਇੱਕ ਚਮਚ ਜੋ ਹੈ ਜੀਰਾ ਪਾਵਾਂਗੇ, ਉਹਨੂੰ ਥੋੜ੍ਹਾ ਅਸੀਂ ਬਰਾਊਨ ਹੋਣ ਦੇਵਾਂਗੇ। ਜਦੋਂ ਇਹ ਬਰਾਊਨ ਹੋ ਜਾਏਗਾ ਤੇ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਜ਼ਿਆਦਾ ਨਹੀਂ ਭੁੰਨਾਂਗੇ, ਥੋੜ੍ਹਾ ਜਿਹਾ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇਹ ਟਮਾਟਰ ਦੇ ਜੋ ਹੈਗਾ ਕੱਟਿਆ ਹੋਇਆ, ਉਹਨੂੰ ਐਡ ਕਰ ਦੇਵਾਂਗੇ। ਥੋੜ੍ਹੀ ਦੇਰ ਇਹਨੂੰ ਸੋਟ ਕਰਾਂਗੇ, ਜ਼ਿਆਦਾ ਭੁੰਨਾਂਗੇ ਨਹੀਂ ਇਹਨੂੰ। ਹੁਣ ਇਹਦੇ ਵਿੱਚ ਅਸੀਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਠੀਕ ਹੈ ਜੀ, ਇਹਨੂੰ ਥੋੜ੍ਹੀ ਦੇਰ ਲਈ ਅਸੀਂ ਫਿਰ ਤੋਂ ਮਾੜਾ ਜਿਹਾ ਹੀ ਕਰਾਂਗੇ, ਜ਼ਿਆਦਾ ਨਹੀਂ ਕਰਾਂਗੇ, ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਮਟੀਰੀਅਲ ਤਿਆਰ ਕੀਤਾ ਹੋਇਆ ਸੀਗਾ, ਮਿਕਸਚਰ ਜਿਹੜਾ ਸੀਗਾ, ਉਹਨੂੰ ਅਸੀਂ ਇਹਦੇ ਵਿੱਚ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਉਹਨੂੰ ਥੋੜ੍ਹੀ ਦੇਰ ਹੀ ਅਸੀਂ ਭੁੰਨਾਂਗੇ, ਜ਼ਿਆਦਾ ਦੇਰ ਨਹੀਂ ਕਰਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ ਤੇ ਇਹਨੂੰ 1 ਤੋਂ 2 ਮਿੰਟ ਲਈ ਥੋੜ੍ਹਾ ਜਿਹਾ ਪਕਾਵਾਂਗੇ, ਜ਼ਿਆਦਾ ਨਹੀਂ ਪਕਾਵਾਂਗੇ। ਹੁਣ ਇਹਨੂੰ ਤਵੇ ਦੇ ਇੱਕ ਸਾਈਡ ਤੇ ਅਸੀਂ ਕਰ ਲਵਾਂਗੇ ਤੇ ਦੁਬਾਰਾ ਤੋਂ ਇੱਕ ਸਾਈਡ ਤੇ ਅਸੀਂ ਥੋੜ੍ਹਾ ਜਿਹਾ ਘੀ ਪਾਵਾਂਗੇ। ਘੀ ਪਾਵਾਂਗੇ ਜਾਂ ਫਿਰ ਅਸੀਂ ਬਟਰ ਯੂਜ਼ ਕਰ ਸਕਦੇ ਹਾਂ। ਤੇ ਉਹਦੇ ਵਿੱਚ ਜਿਹੜੇ ਬਨ ਸੀਗੇ, ਉਹਨੂੰ ਦੋਨੋਂ ਸਾਈਡਾਂ ਤੋਂ ਤਲ ਲਵਾਂਗੇ। ਚੰਗੀ ਤਰ੍ਹਾਂ ਅਸੀਂ ਉਸ ਨੂੰ ਫਰਾਈ ਕਰ ਲਵਾਂਗੇ। ਤੇ ਤੁਸੀਂ ਬਨ ਦੇ ਅੰਦਰ ਵਾਲੀ ਸਾਈਡ ਤੇ ਚਾਹੋ ਤਾਂ ਸੌਸ ਯੂਜ਼ ਕਰ ਸਕਦੇ ਹੋ, ਕੋਈ ਵੀ ਚਟਨੀ ਲਗਾ ਸਕਦੇ ਹੋ। ਮੈਂ ਥੋੜ੍ਹੀ ਜਿਹੀ ਟਮਾਟੋ ਕੈਚਅਪ ਯੂਜ਼ ਕੀਤੀ ਹੋਈ ਹੈ, ਜ਼ਿਆਦਾ ਨਹੀਂ ਕੀਤੀ ਹੋਈ। ਟੇਸਟ ਅਨੁਸਾਰ ਤੁਸੀਂ ਅਗਰ ਕੋਈ ਵੀ ਗ੍ਰੀਨ ਚਿੱਲੀ ਵਾਲੀ ਜਿਹੜੀ ਹੁੰਦੀ ਹੈ ਸੌਸ, ਉਹ ਯੂਜ਼ ਕਰ ਸਕਦੇ ਹੋ ਜਾਂ ਦੂਸਰੀ ਕੋਈ ਵੀ। ਮੈਂ ਸਿਰਫ ਟਮਾਟੋ ਕੈਚਅਪ ਯੂਜ਼ ਕੀਤੀ ਹੋਈ ਹੈ। ਹੁਣ ਇਹਦੇ ਉੱਤੇ ਅਸੀਂ ਜਿਹੜਾ ਮਟੀਰੀਅਲ ਸੀਗਾ ਬਣਾਇਆ ਹੋ ਗਿਆ, ਉਹਨੂੰ ਅਸੀਂ ਇਹਦੇ 'ਤੇ ਪਾਵਾਂਗੇ ਤੇ ਲਓ ਜੀ, ਤੁਹਾਡੇ ਬਿਲਕੁਲ ਪੰਜਾਬੀ ਚਨੇ ਛੋਲੇ ਜਿਹੜੇ ਤੁਹਾਨੂੰ ਰੇਹੜੀਆਂ ਤੋਂ ਮਿਲਦੇ ਆ, ਉਹ ਘਰੇ ਬੈਠੇ ਤਿਆਰ ਨੇ ਤੇ ਤੁਸੀਂ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ। ਇਸੇ ਤਰ੍ਹਾਂ ਅਸੀਂ ਬਾਕੀ ਜਿਹੜੇ ਹੈਗੇ ਬਨ, ਉਹਨਾਂ ਨੂੰ ਵੀ ਇੱਦਾਂ ਹੀ ਤਲ ਲਵਾਂਗੇ ਤੇ ਇਹਦੇ ਵਿੱਚ ਜਿਹੜੀ ਹੈਗੀ ਫਿਲਿੰਗ ਕਰ ਲਵਾਂਗੇ ਤੇ ਗਰਮਾ ਗਰਮ ਅਸੀਂ ਇਹਨੂੰ ਖਾਵਾਂਗੇ। ਓਕੇ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰੀ ਵੀਡੀਓ ਦੇਖਣ ਲਈ ਤੇ ਸਬਸਕ੍ਰਾਈਬ ਕਰ ਲਓ ਜੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਓਕੇ ਜੀ, thank you, bye bye.